ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਗਾਇਜ਼ ਸਾਰਿਆਂ ਨੂੰ ਸਭ ਤੋਂ ਪਹਿਲਾਂ ਤੇ ਹੈਪੀ ਵਿਸਾਖੀ ਸਾਰਿਆਂ ਨੂੰ। ਤੇ ਬਾਕੀ ਗਾਇਜ਼ ਬੁਟੀਕ ਤੇ ਨਾ ਅੱਜ ਮੈਂ ਰੈਡੀ ਕੀਤਾ ਸੀਗਾ ਆਹ ਵਾਲਾ ਸੂਟ, ਇਹਦੇ ਰੈੱਡ ਵਾਲਾ ਸੂਟ ਕੀਤਾ ਹੈ।
ਇੱਕ ਚੀਜ਼ ਕਰਨੀ ਆ।
ਤੇ ਇੱਕ ਗਾਇਜ਼ ਇੱਕ ਰੈਡੀ ਕੀਤਾ ਸੀਗਾ, ਇਹਦੀ ਫਿਟਿੰਗ ਕਰਨੀ ਸੀਗੀ, ਸ਼ਰਟ ਦੀ ਫਿਟਿੰਗ ਕਰਨੀ ਸੀਗੀ। ਤੇ ਇੱਕ ਆਹ ਸ਼ਰਟ ਰੈਡੀ ਕੀਤੀ ਗਾਇਜ਼। ਅੱਛਾ, ਇਹਦੀਆਂ ਬਸ ਬਾਜ਼ੂ ਰਹਿ ਗਈਆਂ। ਤੇ ਇਸ ਕਰਕੇ ਨਾ ਅੱਜ ਨਾ ਕੰਮ ਗਾਇਜ਼ ਬਹੁਤ ਜ਼ਿਆਦਾ ਹੋ ਗਿਆ ਬੁਟੀਕ ਤੇ, ਮੈਂ ਨਾ ਅੱਜ ਥੱਕ ਗਈ। ਤੇ ਮੇਰਾ ਜੀ ਕਰਦਾ ਪਿਆ ਵੀ ਚੱਲ ਪੌਂਚੇ ਵੀ ਕੰਪਲੀਟ ਕਰ ਹੀ ਦਿੰਦੀ ਹਾਂ ਤੇ ਫ੍ਰੀ ਹੋ ਕੇ ਤੇ ਫਿਰ ਚਾਹ ਪਾਣੀ ਪੀਂਦੇ ਹਾਂ। ਤੇ ਤੇ ਸ਼ਰਟ ਦੀ ਲੁੱਕ ਦੱਸੋ ਕਿਸ ਤਰ੍ਹਾਂ ਦੀ ਲੱਗੀ। ਕੁੜਤੇ ਦੀ ਫਿਟਿੰਗ ਕੀਤੀ ਸੀਗੀ, ਬਾਜ਼ੂ ਸਟਿਚ ਕੀਤੀਆਂ ਸੀਗੀਆਂ ਆਹ ਵਾਲੀਆਂ, ਆਹ ਅਲੱਗ ਸੀਗੀਆਂ ਬਾਜ਼ੂ, ਪਾਈਪਿੰਗ ਕੱਲੀ ਸੀਗੀ ਇਹਨੂੰ ਲੱਗੀ ਤੇ ਵਿੱਚੇ ਅਟੈਚ ਕਰ ਦਿੱਤੀਆਂ ਗਾਇਸ ਮੈਂ। ਚਲੋ ਠੀਕ ਆ, ਓਕੇ ਬਾਏ। ਚਾਹ ਬਣਾਈਏ ਤੇ ਪੀਏ। ਤੇ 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 ਸੈਜੂ ਸੈਜੂ ਦੀ ਗਾਇਜ਼ ਆ ਗਿਆ ਬਾਂਹ ਨੂੰ ਆਰਾਮ, ਜਿਹੜੀ ਇਹਨੇ ਨਾ ਭੱਜ ਭੱਜ ਕੇ ਸੱਟ ਲਵਾਈ ਸੀਗੀ, ਸਾਈਕਲ ਤੋਂ ਡਿੱਗ ਗਿਆ ਸੀਗਾ ਤੇ ਬਹੁਤ ਜ਼ਿਆਦਾ ਸੱਟ ਲਾ ਲਈ ਸੀ ਗਾਇਜ਼, ਤੇ ਫਰਕ ਪੈ ਗਿਆ ਵਾ। ਤੇ ਹੁਣ ਮੈਨੂੰ ਕਹਿੰਦੀ ਪਈ ਸੀ ਵੀ ਤੂੰ ਕਦੋਂ ਕੁ ਸੱਟ ਹੋਰ ਲਾਣੀ ਹੈ, ਮੈਨੂੰ ਦੱਸ ਜਰਾ।
ਮੰਮੀ ਜੀ, ਅਜੇ ਬੱਚੇ ਲਾਉਣੀ।
ਤੇ ਉਦੋਂ ਮੈਂ ਇਹਦੇ ਛਿੱਤਰ ਤਾਂ ਮਾਰੇ ਨਹੀਂ ਸੀਗੇ, ਤੇ ਤੁਹਾਨੂੰ ਪਤਾ ਮੈਂ ਉਹਨਾਂ ਮਾਵਾਂ ਚੋਂ ਮਾਂ ਵਾਂ ਵੀ ਮੈਂ ਚੁੱਕਣਾ ਬਾਅਦ ਵਿੱਚ ਇਹਨੂੰ ਡਿੱਗੇ ਨੂੰ, ਤੇ ਪਹਿਲਾਂ ਮੈਂ ਛਤਰੋਲ ਚੰਗੀ ਤਰ੍ਹਾਂ ਰੀਝ ਨਾਲ ਲਾਉਣੀ ਇਹਦੀ ਮੈਂ।
ਉਹਨਾਂ ਮਾਵਾਂ ਤੋਂ।